2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਹਲਕਾ ਮਜੀਠਾ ਦੇ ਵਿੱਚ ਜਾ ਕੇ ਕਰ ਦਿੱਤਾ ਵੱਡਾ ਐਲਾਨ। ਬਿਕਰਮ ਸਿੰਘ ਮਜੀਠੀਆ ਦੇ ਬਾਰੇ ਉਹਨਾਂ ਨੇ ਵੱਡੀ ਜਾਣਕਾਰੀ ਸਾਂਝੀ ਕੀਤੀ ਹੈ। ਜਿੱਥੇ ਚੋਣ ਪ੍ਰਚਾਰ ਕਰ ਰਹੇ ਸੀ, ਉੱਥੇ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਵੀ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਸਿੰਘ ਮਜੀਠੀਆ ਕਦੋਂ ਆ ਰਹੇ ਨੇ, ਫਿਰ ਇਸ ਹਲਕੇ ਦੇ ਵਿੱਚ ਆ ਕੇ ਆਪਣੇ ਲੋਕਾਂ ਦੇ ਨਾਲ ਖੜਨਗੇ। ਜੋ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਇਹ ਸੁਨੇਹਾ ਦਿੱਤਾ ਹੈ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਸਾਰੀਆਂ ਚੋਣਾਂ ਜਿੱਤ ਕੇ ਬਿਕਰਮ ਸਿੰਘ ਮਜੀਠੀਆ ਨੂੰ ਅਸੀਂ ਇੱਕ ਬਹੁਤ ਵਧੀਆ ਮੈਸੇਜ ਦੇਣਾ ਹੈ। ਔਰ ਉਸ ਦੇ ਬਾਰੇ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਇੱਥੇ ਹਲਕਾ ਇੰਚਾਰਜ ਹੈ, ਉਸ ਹਲਕਾ ਇੰਚਾਰਜ ਨੂੰ ਕੀ ਕਿਹਾ ਹੈ ਸੁਖਬੀਰ ਸਿੰਘ ਬਾਦਲ ਨੇ, ਅਸੀਂ ਤੁਹਾਨੂੰ ਉਹਨਾਂ ਦਾ ਉਹ ਸਾਰਾ ਵੀਡੀਓ ਕਲਿੱਪ ਸੁਣਾਵਾਂਗੇ, ਜੋ ਉਹਨਾਂ ਨੇ ਹਲਕਾ ਇੰਚਾਰਜ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਇੱਕ ਸਕੂਟਰ ਤੇ ਚੱਲਣ ਵਾਲਾ ਅੱਜ ਕਰੋੜਾਂ ਦੀਆਂ ਗੱਡੀਆਂ ਵਿੱਚ ਕਿਵੇਂ ਘੁੰਮ ਰਿਹਾ ਹੈ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪੂਰੀ ਤਰ੍ਹਾਂ ਐਕਟਿਵ ਹੋ ਗਏ ਨੇ, ਜੋ ਲੋਕ ਸਭਾ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਬਾਅਦ ਆਪਣੀ ਹੀ ਪਾਰਟੀ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਸੀ। ਆਪਣੀ ਪਾਰਟੀ ਦੇ ਹੀ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਕਿ ਉਹਨਾਂ ਦੇ ਉੱਪਰ ਇਲਜ਼ਾਮ ਲਾਏ ਸੀ, ਜੋ ਬੇਅਦਬੀਆਂ ਹੋਈਆਂ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉੱਥੇ ਮਾਫੀ ਮੰਗੀ ਤੇ ਉੱਥੋਂ ਜਿਹੜਾ ਉਹਨਾਂ ਨੇ ਸਾਰੇ ਗੁਨਾਹ ਆਪਣੀ ਝੋਲੀ ਵਿੱਚ ਪਵਾ ਕੇ ਤੇ ਫਿਰ ਅਕਾਲੀ ਦਲ ਦੇ ਪ੍ਰਧਾਨ ਬਣੇ। ਸੋ ਹੁਣ ਸੁਖਬੀਰ ਸਿੰਘ ਬਾਦਲ ਨੇ ਜੋ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਦੁਬਾਰਾ ਝੰਡੇ ਗੱਡੇ ਨੇ। ਤਰਨ ਤਾਰਨ ਦੀ ਜਿਮਨੀ ਚੋਣ ਵਿੱਚ ਉੱਥੇ ਨੈਸ਼ਨਲ ਪਾਰਟੀਆਂ ਨੂੰ ਪਛਾੜਦੇ ਹੋਏ ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਲੈਅ ਵਿੱਚ ਆ ਗਏ ਨੇ। ਸੋ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀਆਂ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਿੱਚ ਵੀ ਪੂਰੀ ਤਾਕਤ ਲਾ ਦਿੱਤੀ ਹੈ ਕਿ ਇਹ ਚੋਣਾਂ ਜਿੱਤ ਕੇ 2027 ਦੇ ਵਿੱਚ ਅਕਾਲੀ ਦਲ ਨਿਰੋਲ ਸਰਕਾਰ ਬਣਾਏਗਾ। ਜਿਸ ਤੋਂ ਪਹਿਲਾਂ ਅੱਜ ਮਜੀਠਾ ਹਲਕੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਬਹੁਤ ਵੱਡੇ ਐਲਾਨ ਕੀਤੇ ਨੇ। ਸੁਖਬੀਰ ਸਿੰਘ ਬਾਦਲ ਨੇ ਬੋਲਦਿਆਂ ਹੋਇਆਂ ਕਿਹਾ ਕਿ ਅੱਜ ਮਜੀਠਾ ਹਲਕੇ ਦੇ ਵਿੱਚ ਜੋ ਬਿਕਰਮ ਸਿੰਘ ਮਜੀਠੀਆ ਨੂੰ ਸਰਕਾਰ ਦੇ ਵੱਲੋਂ ਨਜਾਇਜ਼ ਤੌਰ ਤੇ ਫੜ ਕੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ, ਉਹ ਵੀ ਸਮਾਂ ਆ ਜਾਵੇਗਾ। ਸੋ ਅਸੀਂ ਉਹ ਜਿਹੜੀਆਂ ਪੂਰੇ ਬਦਲੇ ਲਵਾਂਗੇ। ਔਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜਾ ਇਸ ਹਲਕੇ ਵਿੱਚ ਆਮ ਆਦਮੀ ਪਾਰਟੀ ਨੇ ਹਲਕਾ ਇੰਚਾਰਜ ਲਾਇਆ ਹੋਇਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਸਕੂਟਰ ਤੇ ਆਇਆ ਸੀ ਤੇ ਅੱਜ ਕਰੋੜਾਂ ਦੀਆਂ ਗੱਡੀਆਂ ਵਿੱਚ ਘੁੰਮ ਰਿਹਾ ਹੈ। ਸੋ ਉਹਨਾਂ ਨੇ ਤਲਵੀਰ ਸਿੰਘ ਗਿੱਲ ਦੇ ਬਾਰੇ ਬਹੁਤ ਵੱਡੇ ਖੁਲਾਸੇ ਕੀਤੇ ਕਿ ਇੱਕ ਸਕੂਟਰ ਤੇ ਆਉਣ ਵਾਲਾ ਵਿਅਕਤੀ ਕਰੋੜਾਂ ਦੀਆਂ ਗੱਡੀਆਂ ਦਾ ਮਾਲਕ ਬਣ ਗਿਆ। ਅਕਾਲੀ ਭਾਜਪਾ ਸਰਕਾਰ ਦੇ ਸਮੇਂ ਉਸਨੇ ਮਲਾਈ ਖਾਧੀ ਤੇ ਅਕਾਲੀ ਦਲ ਦੇ ਵਿੱਚ ਔਖੇ ਸਮੇਂ ਨੂੰ ਛੱਡ ਕੇ ਚਲਾ ਗਿਆ। ਸੋ ਤਲਬੀਰ ਸਿੰਘ ਗਿੱਲ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਨਹੀਂ ਹੋਣ ਦਿਆਂਗੇ, ਜੋ ਕਿ ਖੁਦ ਮੈਨੂੰ ਫੋਨ ਕਰ ਰਿਹਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਹਰ ਰੋਜ਼ ਮੈਨੂੰ ਫੋਨ ਕਰਦਾ ਕਿ ਮੈਂ ਪਾਰਟੀ ਵਿੱਚ ਵਾਪਸ ਆ ਜਾਣਾ ਹੈ, ਮੈਂ ਪਾਰਟੀ ਵਿੱਚ ਮੈਨੂੰ ਵਾਪਸ ਲੈ ਲਓ। ਪਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਅਜਿਹੇ ਲੋਕਾਂ ਨੂੰ ਪਾਰਟੀ ਵਿੱਚ ਵਾਪਸ ਨਹੀਂ ਆਉਣ ਦਿਆਂਗਾ। ਜਦੋਂ ਤੱਕ ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ, ਮੈਂ ਇਸ ਆਦਮੀ ਨੂੰ ਪਾਰਟੀ ਵਿੱਚ ਨਹੀਂ ਆਉਣ ਦਿਆਂਗਾ।
ਉਹਨਾਂ ਨੇ ਕਿਹਾ ਕਿ ਗਨੀਵ ਕੌਰ ਮਜੀਠੀਆ ਨੂੰ ਕਿ ਤੁਸੀਂ ਵੀ ਜਦੋਂ ਮਜੀਠੀਆ ਸਾਹਿਬ ਆ ਜਾਣਗੇ ਤਾਂ ਉਸ ਸਮੇਂ ਇਹ ਖਾਸ ਕਹਿ ਦੇਣਾ ਕਿ ਇਹੋ ਜਿਹੇ ਲੋਕ ਨਾ ਆਉਣ, ਕਿਉਂਕਿ ਫਿਰ ਆ ਕੇ ਇਹ ਮਿੰਨਤਾਂ ਕਰਕੇ ਤੇ ਫਿਰ ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਗੇ। ਸੋ ਉਹਨਾਂ ਨੇ ਤਲਬੀਰ ਸਿੰਘ ਗਿੱਲ ਨੂੰ ਵੱਡਾ ਨਿਸ਼ਾਨੇ ਤੇ ਲਿਆ ਕਿ ਤਲਬੀਰ ਸਿੰਘ ਗਿੱਲ ਨੇ ਜੋ ਅੱਜ ਪੁਲਿਸ ਦੇ ਜ਼ੋਰ ਤੇ ਆ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਦਬਾਅ ਬਣਾ ਰਿਹਾ, ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਜੋ ਪਰਚੇ ਦਰਜ ਕਰਵਾ ਰਿਹਾ ਹੈ, ਜਿਸ ਨੂੰ ਲੈ ਕੇ ਉਹਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ, ਅਸੀਂ ਤਲਬੀਰ ਸਿੰਘ ਗਿੱਲ ਵਰਗੇ ਇਹਨਾਂ ਲੀਡਰਾਂ ਤੋਂ ਹੁਣ ਪੂਰੀ ਤਰ੍ਹਾਂ ਵਾਕਫ ਹੋ ਚੁੱਕੇ ਹਾਂ, ਜਾਣੂ ਹੋ ਚੁੱਕੇ ਹਾਂ, ਸਾਨੂੰ ਪਹਿਲਾਂ ਨਹੀਂ ਪਤਾ ਸੀ ਅਜਿਹੇ ਲੀਡਰਾਂ ਦੇ। ਸੋ ਤਲਬੀਰ ਸਿੰਘ ਗਿੱਲ ਦੇ ਉੱਪਰ ਉਹਨਾਂ ਨੇ ਪੂਰਾ ਆਪਣਾ ਭਾਸ਼ਣ ਕੇਂਦਰਿਤ ਕੀਤਾ, ਜੋ ਉਹਨਾਂ ਨੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਤਰਨਤਾਰਨ ਦੀ ਐਸਐਸਪੀ ਦੇ ਬਾਰੇ ਬਿਆਨ ਦਿੱਤਾ ਕਿ ਐਸਐਸਪੀ ਨੇ ਅਕਾਲੀ ਦਲ ਨਾਲ ਪੰਗੇ ਲਏ ਤੇ ਅੱਜ ਸਸਪੈਂਡ ਹੋ ਗਈ। ਔਰ ਉਸ ਤੋਂ ਬਾਅਦ ਉਹਨਾਂ ਨੇ ਪਟਿਆਲਾ ਪੁਲਿਸ ਦੇ ਐਸਐਸਪੀ ਦਾ ਨਾਂ ਲਿਆ ਕਿ ਪਟਿਆਲਾ ਪੁਲਿਸ ਦਾ ਐਸਐਸਪੀ ਵਰੁਣ ਸ਼ਰਮਾ ਜੋ ਆਮ ਆਦਮੀ ਪਾਰਟੀ ਨੂੰ ਚੋਣਾਂ ਦੇ ਵਿੱਚ ਜਿਤਾਉਣ ਵਾਸਤੇ, ਅਕਾਲੀ ਦਲ ਦੇ ਕਾਗਜ਼ ਰੱਦ ਕਰਾਉਣ ਵਾਸਤੇ ਉਸਨੇ ਬਿਆਨ ਦਿੱਤਾ ਸੀ, ਜਿਸ ਦੀ ਆਡੀਓ ਕਲਿੱਪ ਵਾਇਰਲ ਕੀਤੀ ਸੀ ਖੁਦ ਸੁਖਬੀਰ ਸਿੰਘ ਨੇ। ਅੱਜ ਉਸ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ, ਜੋ ਚੋਣਾਂ ਲੁੱਟਣੀਆਂ ਚਾਹੁੰਦੀ ਸੀ ਆਮ ਆਦਮੀ ਪਾਰਟੀ। ਸੋ ਇਸ ਦੇ ਬਾਰੇ ਉਹਨਾਂ ਨੇ ਡੀਐਸਪੀ ਜੋ ਮਜੀਠਾ ਹਲਕੇ ਦੇ ਵਿੱਚ ਉਸ ਨੂੰ ਵੀ ਸਿੱਧਾ ਚੈਲੰਜ ਕੀਤਾ ਕਿ ਸਮਾਂ ਆਉਣ ਤੇ ਅਸੀਂ ਪੂਰੀ ਕਾਰਵਾਈ ਕਰਾਂਗੇ। ਸੋ ਸੁਖਬੀਰ ਸਿੰਘ ਬਾਦਲ ਦੇ ਭਾਸ਼ਣ ਤੋਂ ਬਾਅਦ ਇਹ ਪ੍ਰਤੀਕਿਰਿਆ ਹਲਕਾ ਇੰਚਾਰਜ ਤਲਬੀਰ ਸਿੰਘ ਗਿੱਲ ਦੀ ਵੀ ਆਈ। ਤਲਬੀਰ ਸਿੰਘ ਗਿੱਲ ਨੇ ਵੀ ਉਹੀ ਅੱਗੋਂ ਜਵਾਬ ਦਿੱਤਾ ਸੁਖਬੀਰ ਸਿੰਘ ਗਿੱਲ ਨੂੰ ਮੋੜਵਾਂ ਕਿ ਸੁਖਬੀਰ ਸਿੰਘ ਜੀ, ਤੁਸੀਂ ਮੈਨੂੰ ਖੁਦ ਫੋਨ ਕੀਤਾ ਸੀ ਜਦੋਂ ਤੁਹਾਡੀ ਲੜਕੀ ਦੀ ਸ਼ਾਦੀ ਸੀ, ਸੋ ਮੈਂ ਕਦੇ ਤੁਹਾਨੂੰ ਫੋਨ ਨਹੀਂ ਕੀਤਾ, ਨਾ ਹੀ ਮੈਂ ਤੁਹਾਡੀ ਪਾਰਟੀ 'ਚ ਆਉਣਾ ਚਾਹੁੰਦਾ। ਅੱਜ ਤੁਸੀਂ ਉਸ ਪਾਰਟੀ ਦੇ ਪ੍ਰਧਾਨ ਜੇ ਜਿਹੜੀ ਪਾਰਟੀ ਦਾ ਹਸ਼ਰ ਹੀ ਖਤਮ ਹੋ ਗਿਆ, ਜਿਹੜੀ ਪਾਰਟੀ ਨੂੰ ਲੋਕਾਂ ਦੇ ਮਨਾਂ ਤੋਂ ਉਤਰ ਚੁੱਕੀ ਹੈ, ਤੁਹਾਡੀ ਇੱਕ ਪ੍ਰਾਈਵੇਟ ਲਿਮਟਿਡ ਜਿਹੜੀ ਕੰਪਨੀ ਬਣ ਗਈ ਹੈ, ਪਰ ਲੋਕ ਇਸ ਨੂੰ ਹੁਣ ਖਤਮ ਕਰ ਚੁੱਕੇ ਨੇ। ਹੁਣ ਤੁਸੀਂ ਭੁੱਲ ਜਾਓ ਕਿ ਤੁਹਾਡੀ ਪਾਰਟੀ ਵਿੱਚ ਕੋਈ ਵਾਪਸ ਆਵੇਗਾ। ਤਲਬੀਰ ਸਿੰਘ ਗਿੱਲ ਨੇ ਵੀ ਕਿਹਾ ਕਿ ਮੈਂ ਜਦੋਂ 2004 ਦੇ ਵਿੱਚ ਤੁਹਾਡੇ ਇਲੈਕਸ਼ਨ, ਜਦੋਂ ਤੁਸੀਂ ਕਰਨ ਕੌਰ ਬਰਾੜ ਦੇ ਮੁਕਾਬਲੇ ਇਲੈਕਸ਼ਨ ਲੜਿਆ ਸੀ, ਤੁਹਾਡੇ ਉਸ ਘਰ ਦੇ ਵਿੱਚ ਬੈਠੇ ਸੀ ਜਿੱਥੇ ਡਰਾਇੰਗ ਰੂਮ ਦੇ ਨਾਲ ਹੀ ਡਾਈਨਿੰਗ ਰੂਮ ਸੀ ਤੇ ਤੁਹਾਡੇ ਜਿਹੜੇ ਘਰ ਦੀ ਛੱਤ ਦੇ ਵੱਡੇ ਵੱਡੇ ਉੱਪਰੋਂ ਖਲੇਪੜ ਡਿੱਗਦੇ ਸੀਗੇ, ਜੋ ਉਸ ਸਮੇਂ ਤੁਹਾਡੀਆਂ ਛੱਤਾਂ ਵੀ ਡਿੱਗਣ ਵਾਲੀਆਂ ਸੀ। ਤੇ 2007 ਵਿੱਚ ਅਕਾਲੀ ਦਲ ਦੀ ਸਰਕਾਰ ਬਣੀ ਤੇ 2007 ਤੋਂ ਲੈ ਕੇ 17 ਤੱਕ ਤੁਹਾਡੇ ਵੱਡੇ ਵੱਡੇ ਮਹਿਲ ਖੜ੍ਹੇ ਹੋ ਗਏ, ਜੋ ਤੁਸੀਂ ਸੁੱਖ ਵਿਲਾਸ ਬਣਾ ਲਏ, ਤੁਸੀਂ ਬਾਦਲ ਹਾਊਸ ਬਣਾ ਲਏ, ਤੁਸੀਂ ਬਾਦਲ ਫਾਰਮ ਬਣਾ ਲਏ, ਗੁੜਗਾਉਂ ਦਿੱਲੀ ਦੇ ਵਿੱਚ ਤੁਸੀਂ ਪ੍ਰਾਪਰਟੀਆਂ ਬਣਾ ਲਈਆਂ। ਇਹ 2007 ਤੋਂ ਲੈ ਕੇ 2017 ਦੇ ਵਿੱਚ ਬਣੀਆਂ ਨੇ। ਸੋ ਉਹਨਾਂ ਨੇ ਕਿਹਾ ਕਿ ਮੈਂ ਸਕੂਟਰ ਤੇ ਆਇਆ ਸੀ ਤੇ ਤੁਸੀਂ ਵੀ ਸਕੂਟਰ ਤੇ ਹੀ ਸੀ, ਅੱਜ ਤੁਸੀਂ ਕਰੋੜਾਂ ਦੀਆਂ ਗੱਡੀਆਂ ਵਿੱਚ ਘੁੰਮਦੇ ਜੇ। ਸੋ ਤਲਬੀਰ ਸਿੰਘ ਗਿੱਲ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਾਏ ਗਏ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ। ਸੋ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਤੇਰੀ ਪਾਰਟੀ ਵਿੱਚ ਨਹੀਂ ਆਉਣਾ ਚਾਹੁੰਦੇ, ਕਿ ਅੱਜ ਲੋਕ ਭਗਵੰਤ ਮਾਨ ਦਾ ਸਤਿਕਾਰ ਕਰ ਰਹੇ ਨੇ, ਅੱਜ ਭਗਵੰਤ ਮਾਨ ਦੀ ਪੂਰੀ ਹਵਾ ਹੈ। ਜੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਤੁਸੀਂ ਉਹਨਾਂ ਦੇ ਉੱਪਰ ਕਾਰਵਾਈ ਨਹੀਂ ਕੀਤੀ, ਕਿਉਂਕਿ ਉਸ ਸਮੇਂ ਤੁਹਾਡੇ ਨਾਲ ਖੱਬੇ ਸੱਜੇ ਬੈਠੇ ਸੀ ਉਹ ਲੋਕ ਜਿਹੜੇ ਬੇਅਦਬੀਆਂ ਕਰਨ ਵਾਲੇ ਸੀ।
ਸੋ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨੇ ਕਿਹਾ ਕਿ ਤੁਸੀਂ ਬੇਅਦਬੀਆਂ ਦੇ ਉੱਪਰ ਕੋਈ ਐਕਸ਼ਨ ਨਹੀਂ ਲਿਆ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਨੇ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਚੋਰ ਬੈਠੇ ਨੇ, ਉਹਨਾਂ ਦੇ ਉੱਪਰ ਇਹ ਪਰਚੇ ਦਰਜ ਹੋਏ ਨੇ। ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਜੈ ਜੈਕਾਰ ਹੈ। ਸੋ ਉਹਨਾਂ ਨੇ ਕਿਹਾ ਕਿ ਹੁਣ ਸਮਾਂ ਉਹ ਨਹੀਂ ਰਿਹਾ, ਲੋਕ ਸਮਝ ਗਏ ਨੇ, ਸਮਾਂ ਆਉਣ ਤੇ ਲੋਕ ਇਸ ਦਾ ਵੀ ਜਵਾਬ ਦੇ ਦੇਣਗੇ। ਸੋ ਤਲਬੀਰ ਸਿੰਘ ਗਿੱਲ ਨੇ ਵੀ ਤਲਖੀ ਭਰੇ ਜਵਾਬ ਦਿੱਤੇ ਨੇ Sukhbir Badal ਨੂੰ।